ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਮਨ ਮੈਗਲ ਸਾਕਤ ਦੇਵਾਨਾ, ਬਨ ਖੰਡ ਮਾਇਆ ਮੋਹਿ ਹੈਰਾਨਾ। ਏਤੇ ਉਦ ਜਾਹੇ ਕਾਲ ਕੇ ਚਾਪੇ, ਗੁਰਮੁਖ ਖੋਜ ਲਹੈ ਘਰ ਆਪੇ। ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ, ਸਿਮਰਹੁ RAM ਨਾਮ ਅਤ ਨਿਰਮਲ। ਅਵਰ ਤਿਆਗਹੁ ਹਉਮੈ ਕੌਰਾ। ਰਹਾਉ। ਇਹੋ ਮਨ ਮੁਗਧ ਕਹੋ ਕਿਉ ਰਹਿਸੀ, ਬਿਨ ਸਮਝੇ ਜਮ ਕਾ ਦੁਖ ਸਹਿਸੀ। ਆਪੇ ਬਖਸ਼ੇ ਸਤਿਗੁਰ ਮੇਲੇ, ਕਾਲ ਕੰਟਕ ਮਾਰੇ ਸੱਚ ਪੇਲੇ। ਇਹੋ ਮਨ ਕਰਮਾ ਇਹੋ ਮਨ ਧਰਮਾ, ਇਹੋ ਮਨ ਪੰਚ ਤਤ ਤੇ ਜਨਮਾ। ਸਾਕਤ ਲੋਭੀਓ ਮਨ ਮੂੜਾ, ਗੁਰਮੁਖ ਨਾਮ ਜਪੈ ਮਨ ਰੂੜਾ। ਗੁਰਮੁਖ ਮਨ ਅਸਥਾਨੇ ਸੋਈ, ਗੁਰਮੁਖ ਤੇਰ ਭਵਨ ਸੋਜੀ ਹੋਈ। ਇਹੋ ਮਨ ਜੋਗੀ ਭੋਗੀ ਤਪ ਤਪੈ, ਗੁਰਮੁਖ ਚੀਨੈ ਹਰ ਪ੍ਰਭ ਆਪੈ। ਮਨ ਬੈਰਾਗੀ ਹਉਮੈ ਤਿਆਗੀ, ਘਟ ਘਟ ਮਨਸਾ ਦੁਬਿਧਾ ਲਾਗੀ। RAM ਰਸਾਇਣ ਗੁਰਮੁਖ ਚਾਖੈ, ਦਰ ਘਰ ਮਹਿਲੀ ਹਰ ਪਤ ਰਾਖੈ। ਇਹੋ ਮਨ ਰਾਜਾ ਸੂਰ ਸੰਗਰਾਮ, ਇਹੋ ਮਨ ਨਿਰਭਉ ਗੁਰਮੁਖ ਨਾਮ। ਮਾਰੇ ਪੰਚ ਆਪਣੇ ਵਸ ਕੀਏ, ਹਉਮੈ ਗ੍ਰਾਸ ਇਕ ਥਾਏ ਕੀਏ। ਗੁਰਮੁਖ ਰਾਗ ਸੁਆਦ ਮਨ ਤਿਆਗੇ, ਗੁਰਮੁਖ ਓ ਮਨ ਭਗਤੀ ਜਾਗੇ। ਅਨਹਦ ਸੁਣ ਮਾਨਿਆ shabad ਵਿਚਾਰੀ, ਆਤਮ ਚੀਨ ਭਏ ਨਿਰੰਕਾਰੀ। ਇਹੋ ਮਨ ਨਿਰਮਲ ਦਰ ਘਰ ਸੋਈ, ਗੁਰਮੁਖ ਭਗਤ ਭਾਉ ਧੁਨ ਹੋਈ। ਐਨ ਹਰ ਜਸ ਗੁਰ ਪ੍ਰਸਾਦ, ਘਾਟ ਘਾਟ ਸੋ ਪ੍ਰਭ ਆਦ ਜੁਗਾਦ। RAM ਰਸਾਇਣ ਇਹੋ ਮਨ ਰਾਤਾ, ਸਰਬ ਰਸਾਇਣ ਗੁਰਮੁਖ ਜਾਤਾ।
ਭਗਤ ਹੇਤ ਗੁਰ ਚਰਨ ਨਿਵਾਸਾ, ਨਾਨਕ ਹਰ ਜਨ ਕੇ ਦਾਸਣ ਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਮਨ ਮੈਗਲ ਸਾਕਤ ਦੇਵਾਨਾ, ਬਨ ਖੰਡ ਮਾਇਆ ਮੋਹਿ ਹੈਰਾਨਾ। ਏਤੇ ਉਦ ਜਾਹੇ ਕਾਲ ਕੇ ਚਾਪੇ, ਗੁਰਮੁਖ ਖੋਜ ਲਹੈ ਘਰ ਆਪੇ। ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ, ਸਿਮਰਹੁ RAM ਨਾਮ ਅਤ ਨਿਰਮਲ। ਅਵਰ ਤਿਆਗਹੁ ਹਉਮੈ ਕੌਰਾ। ਰਹਾਉ। ਇਹੋ ਮਨ ਮੁਗਧ ਕਹੋ ਕਿਉ ਰਹਿਸੀ, ਬਿਨ ਸਮਝੇ ਜਮ ਕਾ ਦੁਖ ਸਹਿਸੀ। ਆਪੇ ਬਖਸ਼ੇ ਸਤਿਗੁਰ ਮੇਲੇ, ਕਾਲ ਕੰਟਕ ਮਾਰੇ ਸੱਚ ਪੇਲੇ। ਇਹੋ ਮਨ ਕਰਮਾ, ਇਹੋ ਮਨ ਧਰਮਾ, ਇਹੋ ਮਨ ਪੰਚ ਤਤ ਤੇ ਜਨਮਾ। ਸਾਕਤ ਲੋਭੀਓ ਮਨ ਮੂੜਾ, ਗੁਰਮੁਖ ਨਾਮ ਜਪੈ ਮਨ ਰੂੜਾ। ਗੁਰਮੁਖ ਮਨ ਅਸਥਾਨੇ ਸੋਈ, ਗੁਰਮੁਖ ਤੇਰ ਭਵਨ ਸੋਜੀ ਹੋਈ। ਇਹੋ ਮਨ ਜੋਗੀ ਭੋਗੀ ਤਪ ਤਪੈ, ਗੁਰਮੁਖ ਚੀਨੈ ਹਰ ਪ੍ਰਭ ਆਪੈ। ਮਨ ਬੈਰਾਗੀ ਹਉਮੈ ਤਿਆਗੀ, ਘਟ ਘਟ ਮਨਸਾ ਦੁਬਿਧਾ ਲਾਗੀ। RAM ਰਸਾਇਣ ਗੁਰਮੁਖ ਚਾਖੈ, ਦਰ ਘਰ ਮਹਿਲੀ ਹਰ ਪਤ ਰਾਖੈ। ਇਹੋ ਮਨ ਰਾਜਾ ਸੂਰ ਸੰਗਰਾਮ, ਇਹੋ ਮਨ ਨਿਰਭਉ ਗੁਰਮੁਖ ਨਾਮ। ਮਾਰੇ ਪੰਚ ਆਪਣੇ ਵਸ ਕੀਏ, ਹਉਮੈ ਗ੍ਰਾਸ ਇਕਤ ਥਾਏ ਕੀਏ। ਗੁਰਮੁਖ ਰਾਗ ਸਵਾਦ ਮਨ ਤਿਆਗੇ, ਗੁਰਮੁਖ ਓ ਮਨ ਭਗਤੀ ਜਾਗੇ। ਅਨਹਦ ਸੁਣ ਮਾਨਿਆ shabad ਵਿਚਾਰੀ, ਆਤਮ ਚੀਨ ਭਏ ਨਿਰੰਕਾਰੀ। ਇਹੋ ਮਨ ਨਿਰਮਲ ਦਰ ਘਰ ਸੋਈ, ਗੁਰਮੁਖ ਭਗਤ ਭਾਉ ਧੁਨ ਹੋਈ। ਐਨ ਹਰ ਜਸ ਗੁਰ ਪ੍ਰਸਾਦ, ਘਾਟ ਘਾਟ ਸੋ ਪ੍ਰਭ ਆਦ ਜੁਗਾਦ।
ਰਾਮ ਰਸਾਇਣ ਇਹੋ ਮਨ ਰਾਤਾ, ਸਰਬ ਰਸਾਇਣ ਗੁਰਮੁਖ ਜਾਤਾ। ਭਗਤ ਹੇਤ ਗੁਰ ਚਰਨ ਨਿਵਾਸਾ, ਨਾਨਕ ਹਰ ਜਨ ਕੇ ਦਾਸਣ ਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਮਨ ਮੈਗਲ ਸਾਕਤ ਦੇਵਾਨਾ, ਬਨ ਖੰਡ ਮਾਇਆ ਮੋਹਿ ਹੈਰਾਨਾ। ਏਤੇ ਉਦ ਜਾਹੇ ਕਾਲ ਕੇ ਚਾਪੇ, ਗੁਰਮੁਖ ਖੋਜ ਲਹੈ ਘਰ ਆਪੇ। ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ, ਸਿਮਰਹੁ RAM ਨਾਮ ਅਤ ਨਿਰਮਲ। ਅਵਰ ਤਿਆਗਹੁ ਹਉਮੈ ਕੌਰਾ। ਰਹਾਉ। ਇਹੋ ਮਨ ਮੁਗਧ ਕਹੋ ਕਿਉ ਰਹਿਸੀ, ਬਿਨ ਸਮਝੇ ਜਮ ਕਾ ਦੁਖ ਸਹਿਸੀ। ਆਪੇ ਬਖਸ਼ੇ ਸਤਿਗੁਰ ਮੇਲੇ, ਕਾਲ ਕੰਟਕ ਮਾਰੇ ਸੱਚ ਪੇਲੇ। ਇਹੋ ਮਨ ਕਰਮਾ ਇਹੋ ਮਨ ਧਰਮਾ, ਇਹੋ ਮਨ ਪੰਚ ਤਤ ਤੇ ਜਨਮਾ। ਸਾਕਤ ਲੋਭੀਓ ਮਨ ਮੂੜਾ, ਗੁਰਮੁਖ ਨਾਮ ਜਪੈ ਮਨ ਰੂੜਾ। ਗੁਰਮੁਖ ਮਨ ਅਸਥਾਨੇ ਸੋਈ, ਗੁਰਮੁਖ ਤੇਰ ਭਵਨ ਸੋਜੀ ਹੋਈ। ਇਹੋ ਮਨ ਜੋਗੀ ਭੋਗੀ ਤਪ ਤਪੈ, ਗੁਰਮੁਖ ਚੀਨੈ ਹਰ ਪ੍ਰਭ ਆਪੈ। ਮਨ ਬੈਰਾਗੀ ਹਉਮੈ ਤਿਆਗੀ, ਘਟ ਘਟ ਮਨਸਾ ਦੁਬਿਧਾ ਲਾਗੀ। RAM ਰਸਾਇਣ ਗੁਰਮੁਖ ਚਾਖੈ, ਦਰ ਘਰ ਮਹਿਲੀ ਹਰ ਪਤ ਰਾਖੈ। ਇਹੋ ਮਨ ਰਾਜਾ ਸੂਰ ਸੰਗਰਾਮ, ਇਹੋ ਮਨ ਨਿਰਭਉ ਗੁਰਮੁਖ ਨਾਮ। ਮਾਰੇ ਪੰਚ ਆਪਣੇ ਵਸ ਕੀਏ, ਹਉਮੈ ਗ੍ਰਾਸ ਇਕ ਥਾਏ ਕੀਏ। ਗੁਰਮੁਖ ਰਾਗ ਸਵਾਦ ਮਨ ਤਿਆਗੇ, ਗੁਰਮੁਖ ਓ ਮਨ ਭਗਤੀ ਜਾਗੇ।
ਅਨਹਦ ਸੁਣ ਮਾਨਿਆ shabad ਵਿਚਾਰੀ, ਆਤਮ ਚੀਨ ਭਏ ਨਿਰੰਕਾਰੀ। ਇਹੋ ਮਨ ਨਿਰਮਲ ਦਰ ਘਰ ਸੋਈ, ਗੁਰਮੁਖ ਭਗਤ ਭਾਉ ਧੁਨ ਹੋਈ। ਐਨਿਸ ਹਰ ਜਸ ਗੁਰ ਪ੍ਰਸਾਦ, ਘਟ ਘਟ ਸੋ ਪ੍ਰਭ ਆਦ ਜੁਗਾਦ। ਰਾਮ ਰਸਾਇਣ ਇਹੋ ਮਨ ਰਾਤਾ, ਸਰਬ ਰਸਾਇਣ ਗੁਰਮੁਖ ਜਾਤਾ। ਭਗਤ ਹੇਤ ਗੁਰ ਚਰਨ ਨਿਵਾਸਾ, ਨਾਨਕ ਹਰ ਜਨ ਕੇ ਦਾਸਣ ਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।